ਮਿੰਨੀ ਓਲੰਪਿਕਸ ਅਤੇ ਰੂਰਲ ਓਲੰਪਿਕਸ ਦੇ ਨਾਮ ਨਾਲ ਮਸ਼ਹੂਰ Kila Raipur ਦਾ ਖੇਡ ਮੇਲਾ ਹਰ ਸਾਲ ਵਾਂਗ ਇਸ ਵਾਰ ਵੀ ਬੇਹੱਦ ਰੋਮਾਂਚਕ ਤੇ ਦਿਲਚਸਪ ਬਣਿਆ ਹੋਇਆ ਹੈ। 80ਵੀਆਂ Kila Raipur ਮਿਨੀ ਓਲੰਪਿਕਸ ਦਾ ਆਗਾਜ਼ ਹੋਇਆ 4 ਫਰਵਰੀ ਤੋਂ ਅਤੇ ਖੇਡਾਂ 7 ਫਰਵਰੀ ਨੂੰ ਖਤਮ ਹੋਣਗੀਆਂ। ਬੈਲ ਗੱਡੀਆਂ ਦੀ ਦੌੜ ਤੇ ਰੋਕ ਲੱਗਣ ਕਾਰਨ ਇਸ ਸਾਲ ਖੇਡਾਂ ਅਧੂਰੀਆਂ ਤਾਂ ਲੱਗ ਰਹੀਆਂ ਨੇ, ਪਰ ਬਾਕੀ ਖੇਡਾਂ ਨੇ ਭਰਪਾਈ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਹੈ। ਮੇਲੇ ਦੌਰਾਨ ਕਈ ਕਿਸਮ ਦੀਆਂ ਖੇਡਾਂ ਵੇਖਣ ਨੂੰ ਮਿਲ ਰਹੀਆਂ ਨੇ। ਤੀਜੇ ਦਿਨ ਐਥਲੈਟਿਕਸ ਦੇ ਇਵੈਂਟ, ਘੋੜਿਆਂ ਦਾ ਨਾਚ ਅਤੇ ਊਂਠ ਦਾ ਨਾਚ ਦੇਖਣ ਨੂੰ ਮਿਲਿਆ। Kila Raipur ਦੇ ਖੇਡ ਮੈਦਾਨ 'ਚ ਕਾਫੀ ਵੱਡੀ ਗਿਣਤੀ 'ਚ ਦਰਸ਼ਕ ਵੀ ਪਹੁੰਚੇ, ਪਰ ਮੇਲੇ ਦੇ ਆਖਰੀ ਦਿਨ ਯਾਨੀ ਕਿ ਐਤਵਾਰ ਨੂੰ ਇਹ ਗਿਣਤੀ ਦੁੱਗਣੀ ਹੋਣ ਦੀ ਉਮੀਦ ਹੈ। ਖੇਡਾਂ ਦਾ ਆਖਰੀ ਦਿਨ ਪੰਜਾਬ ਦੇ ਵਿਰਸੇ ਨਾਲ ਜੁੜੀਆਂ ਖੇਡਾਂ ਨਾਲ ਰੰਗਿਆ ਹੋਏਗਾ। ਹੁਣ ਮੇਲੇ ਦੇ ਆਖਰੀ ਦਿਨ ਪੰਜਾਬ ਪੁਲਿਸ ਅਕੈਡਮੀ ਫਿਲੌਰ ਦੀ ਮੋਟਰਸਾਈਕਲ ਸਟੰਟ ਤੇ ਹਰ ਕਿਸੇ ਦੀ ਨਜ਼ਰ ਹੋਵੇਗੀ ਅਤੇ ਪਟਿਆਲਾ ਦੇ ਰਵੀ ਗਰੁੱਪ ਦੇ ਮੋਟਰਸਾਈਕਲ ਸ਼ੋਅ ਨੂੰ ਵੇਖਣ ਲਈ ਦਰਸ਼ਕ ਉਤਸੁਕ ਰਹਿਣਗੇ। ਕਬੱਡੀ ਓਪਨ ਦਾ ਫਾਈਨਲ ਵੀ ਐਤਵਾਰ ਨੂੰ ਖੇਡਿਆ ਜਾਵੇਗਾ। ਪੰਜਾਬ ਦੇ ਵਿਰਸੇ ਦੇ ਰੰਗਾਂ ਨੂੰ ਦਰਸਾਉਂਦਾ ਇਹ ਮੇਲਾ ਐਤਵਾਰ ਨੂੰ ਆਪਣੇ ਭਰਪੂਰ ਜੋਬਨ ਤੇ ਹੋਵੇਗਾ।